जय श्री राम जय श्री राम मान आ जाओ 500 ਸਾਲਾਂ ਦੇ ਲੰਬੇ ਸੰਘਰਸ਼ ਤੋਂ ਬਾਅਦ ਲਗਭਗ 3 ਲੱਖ ਰਾਮ ਭਗਤਾਂ ਦੇ ਬਲੀਦਾਨ ਤੋਂ ਬਾਅਦ 22 ਜਨਵਰੀ ਨੂੰ ਦੇਸ਼ ਦੇ ਉਜਸਵੀ ਤੇਜਸਵੀ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਅਯੁੱਧਿਆ ਰਾਮ ਸਥਲੀ ਦੇ ਅੰਦਰ भगवान राम जी दे विग्रह देग्रह भी प्रतिष्ठा की थी। और उस तो बाद पूरे देश के दे अंदर एक राम लहर चल रही है और कला उद्घाटन ही नहीं, नहीं किया का राम भगत सुचारू रूप के अंदर भगवान राम लला दे दर्शन कर पा ਜਿੱਥੇ ਰਾਮ ਖੇਲੇ ਨੇ ਜਿੱਥੇ ਰਾਮ ਪ੍ਰਗਟ ਹੋਏ ਨੇ ਉਤੂੰ ਦੀ ਰਾਜ ਨੂੰ ਆਪਣੇ ਮਸਤਕ ਤੇ ਲਗਾ ਪਾਣ ਕਿਉਂਕਿ ਸਾਡੇ ਜੀਵਨ ਦੀ ਸ਼ੁਰੂਆਤ ਰਾਮ ਹੈ ਸਾਡੇ ਜੀਵਨ ਦਾ ਅੰਤ ਰਾਮ ਹੈ ਔਰ ਰਾਮ ਸਾਡੇ ਲਈ ਆਸਤਾ ਦਾ ਕੇਂਦਰ ਨੇ ਇਹਦਾ ਪੂਰਾ ਪ੍ਰਬੰਧ ਕੀਤਾ ਕਿ ਪੂਰੇ ਦੇਸ਼ ਦੇ ਕੋਨੇ-ਕੋਨੇ ਤੋਂ ਰਾਮ ਭਗਤ ਅਯੁੱਧਿਆ ਦੇ ਅੰਦਰ ਦਿਵਯ ਮੰਦਰ ਦੇ ਦਰਸ਼ਨ ਕਰ ਸਕਣ ਉਦੇ ਹੀ ਤਹਿਤ ਅੱਜ ਪਠਾਨਕੋਟ ਤੋਂ ਟ੍ਰੇਨ ਜਿਹੜੀ ਆ ਉਹ ਜਾਰੀ ਹੈ ਮਨਜੀਤ ਸਿੰਘ ਰਾਏ ਜਿਲ੍ਹਾ ਡਿਕਜੀ ਰਕੇਜੀ ਅਨਿਲ ਵਾਸੂਦੇਵ ਜੀ ਪੈਨ ਕਸ਼ਵ ਔਰ ਬਾਕੀ ਪਾਰਟੀ ਦੇ ਸਭ ਬਡੇ ਨੇਤਾ ਬਡਾਰਾ ਸਾਹਿਬ ਜਨਕਸ਼ਕਤੀ ਸਾਹਿਬ ਪਾਰਟੀ ਦੇ ਸਭ ਰਾਮਪਾਲ ਸਾਰੀ ਪਾਰਟੀ ਦੇ ਲੋਕ ਅੱਜ ਇਹਨਾਂ ਨੂੰ ਚੰਡੀ ਦਿਖਾਣ ਲਈ ਇੱਥੇ ਆਏ ਨੇ ਇਹਨਾਂ ਦੀ ਯਾਤਰਾ ਸੁਖਦ ਹੋਏ ਭਗਵਾਨ ਰਾਮ ਸਭ ਤੇ ਕਿਰਪਾ ਕਰਨ ਭਗਵਾਨ ਰਾਮ ਪੰਜਾਬ ਤੇ ਕਿਰਪਾ ਕਰਨ ਪੰਜਾਬ ਸਮਰਿੱਧ ਹੋਏ ਸੁਧਿਰੜ ਹੋਏ ਪੰਜਾਬ ਦਾ ਭਾਈਚਾਰਾ ਮਜ਼ਬੂਤ ਹੋਏ ਔਰ ਭਗਵਾਨ ਰਾਮ ਜੀ ਦੀ ਕਿਰਪਾ ਮੇਰੇ ਪੰਜਾਬ ਤੇ ਮੇਰੇ ਦੇਸ਼ ਤੇ ਔਰ ਵਿਸ਼ੇਸ਼ ਕਰਕੇ ਨਰਿੰਦਰ ਭਾਈ ਮੋਦੀ ਤੇ ਭਗਵਾਨ ਰਾਮ ਦੀ ਕਿਰਪਾ ਹੈ ਜਿਨ੍ਹਾਂ ਨੇ ਉਹਨਾਂ ਨੂੰ ਮਾਧਿਅਮ ਬਣਾਇਆ ਸਾਡੀ ਇਸ ਯਾਤਰਾ ਦਾ ਜਿਨ੍ਹਾਂ ਦੇ ਦੁਆਰਾ ਐਡਾ ਭਵਿਵ ਦਿਵੇ ਮੰਦਿਰ ਜਿਹੜਾ ਉਹ ਬਣਿਆ ਔਰ ਉਹਨਾਂ ਦੇ ਕਰ ਕਮਲਾ ਨਾਲ ਅਸੰਖੇ ਸੰਤ ਸਾਧੂ ਸਮਾਜ ਦੇ ਮੌਜੂਦਗੀ ਦੇ ਅੰਦਰ ਉਹ ਪ੍ਰਾਂਤ ਪ੍ਰਤੀਸ਼ਠਾ ਹੋਈ ਹੈ ਆਓ ਮਿਲ ਕੇ ਉਹਨਾਂ ਦੀ ਸੇਧ ਦੇ ਲਈ ਉਹਨਾਂ ਦੀ ਕਾਮਯਾਬੀ ਦੇ ਲਈ ਕਿ ਉਹਨਾਂ ਦੇ ਨਤ੍ਰਿਤਵ ਚ ਇਹ ਦੇਸ਼ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਰਾਸ਼ਟਰ ਬਣੇ ਔਰ ਇਹ ਦੇਸ਼ ਜਿਹਦੀ ਪਹਿਚਾਨ ਨਾਮ ਹੈ ਆਪਣੇ ਮੈਂ ਦੇਖ ਰਿਆ ਸੀ ਟ੍ਰੇਨ ਚ ਬਜ਼ੁਰਗ ਮਾਤਾ ਵਾਂ ਭੈਣਾ ਬੱਚੇ ਰਾਮਈ ਹੋਏ ਪੈਨੇ ਔਰ ਨਰਿੰਦਰ ਮੋਦੀ ਜਿਸ ਪ੍ਰਕਾਰ ਹੀ ਕਹਾਣੀਆਂ ਸੁਣਦੇ ਨਾ ਸ਼ਰਵਨ ਉੱਤਰ ਬਣ ਕੇ ਆਪਣੇ ਮਾਤਾ ਪਿਤਾ ਨੂੰ ਸਾਰੇ ਤੀਰਥਾਂ ਦੀ ਯਾਤਰਾ ਕਰਾਈ ਸੀ ਇਹਦਾ ਹੀ ਨਰਿੰਦਰ ਮੋਦੀ ਪ੍ਰਲਾਨ ਸੇਵਕ ਦੇ ਰੂਪ ਤੇ ਆਪਣੇ ਮਾਤਾ ਪੈਨਾ ਬੱਚਿਆਂ ਨੂੰ ਆਰਾਮਜੀ ਨਗਰੀ ਤੱਕ ਲੈਣ ਦਾ ਸਾਧਨ ਯਕਰਾ ਦੇ। ਅੱਜ ਸਾਨੂੰ ਬੜਾ ਹੀ ਵਧੀਆ ਦਿਨ ਲੱਗਿਆ ਹੈ ਮਿਲਿਆ ਹੈ ਠੀਕ ਹੈ ਜੀ ਸ਼੍ਰੀ ਰਾਮ ਜਨਮ ਭੂਮੀ ਦੇਖਣ ਵਾਸਤੇ। ਸ਼੍ਰੀ ਨਰਿੰਦਰ ਮੋਦੀ ਜੀ ਨੇ ਜਿਹੜੀ ਇਹ ਮੁਹਾਈਮ ਚਲਾਈ ਹੈ ਬਹੁਤ ਵਧੀਆ ਹੈ। ਇਦੇ ਵਿੱਚ ਗਰੀਬ ਆਦਮੀ ਵੀ ਸ਼੍ਰੀ ਰਾਮ ਮੰਦਰ ਜੀ ਦੇ ਦਰਸ਼ਨ ਕਰ ਸਕਦਾ ਹੈ। ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ। ਅਸੀਂ ਬਹੁਤ ਸੁਆਗੇਵਾਲੇ ਆ ਕਿ ਜਿਨ੍ਹਾਂ ਨੂੰ ਇਹ ਮੌਕਾ ਮਿਲਿਆ ਹੈ ਸ਼੍ਰੀ ਰਾਮ ਮੰਦਰ ਜਾਣ ਦਾ ਜੀ। ਕਿੰਨਾ ਕਰਾਇਆ ਜਿਹੜਾ ਹੈ ਤੁਹਾਨੂੰ ਦੱਸੋ। 1500 ਰੁਪਿਆ ਕਰਾਇਆ ਹੈ ਜੀ ਔਰ ਕਰਾਇਆ ਨਾ ਮਾਤਰ ਹੈ। ਠੀਕ ਹੈ ਜੀ। ਇਹਦੇ ਵਿੱਚ ਕਿਸੇ ਨੂੰ ਵੀ 1500 ਰੁਪਿਆ ਕਰਾਇਆ ਪਿੰਚ ਨਹੀਂ ਕਰਦਾ। ਸਰ ਮੇਰਾ ਨਾਮ ਠਾਕੁਰ ਸੁਭਾਸ਼ ਹੈ ਔਰ ਅੱਜ ਜਿਹੜਾ ਸਰਕਾਰ ਨੇ ਉਪਰਾਲਾ ਕੀਤਾ ਹੈ ਆ ਰਾਮਮ ਜਨਮ ਭੂਮੀ ਦਰਸ਼ਨ ਦੇ ਬਹੁਤ ਹੀ ਅੱਛਾ ਹੈ